ਕਈ ਜ਼ੋਰ ਬਥੇਰਾ ਲਾਉਂਦੇ ਰਹਿੰਦੇ, ਕਈ ਜ਼ੋਰ ਬਥੇਰਾ ਲਾਉਂਦੇ ਰਹਿੰਦੇ, ਰਾਹਾਂ ਵਿੱਚ ਰੋੜਾ ਅਟਕਾਉਂਦੇ ਰਹਿੰਦੇ। ਕਈ ਜ਼ੋਰ ਬਥੇਰਾ ਲਾਉਂਦੇ ਰਹਿੰਦੇ, ਰਾਹਾਂ ਵਿੱਚ ਰੋੜਾ ਅਟਕਾਉਂਦੇ ਰਹਿੰਦੇ। ਮੇਰੇ ਬਣਨ ਕੰਮ ਕੁਦਰਤੀ ਦਾਤਾ, ਮੇਰੇ ਬਣਨ ਕੰਮ ਕੁਦਰਤੀ ਦਾਤਾ, ਤੰਦਰੁਸਤ ਤੂੰ ਰੱਖੀ ਦਾਤਾ, ਤੰਦਰੁਸਤ ਤੂੰ ਰੱਖੀ ਦਾਤਾ, ਹਰਦਮ ਵਰਤਾਂ ਚੁਸਤੀ ਦਾਤਾ। ਬਖਸ਼ੀ ਤੂੰ ਤੰਦਰੁਸਤੀ ਦਾਤਾ, ਬਖਸ਼ੀ ਤੂੰ ਤੰਦਰੁਸਤੀ ਦਾਤਾ, ਹਰਦਮ ਵਰਤਾਂ ਚੁਸਤੀ ਦਾਤਾ। ਕੰਮ ਜਿਹੜੇ ਨੂੰ ਹੱਥ ਮੈਂ ਪਾਵਾਂ, ਕਰਾਂ ਮੈਂ ਨਾਲ ਫੁਰਤੀ ਦਾਤਾ। ਨਾ ਟੇਕਾਂ ਗੋਡੇ ਕਿਸੇ ਅੱਗੇ, ਨਾ ਟੇਕਾਂ ਗੋਡੇ ਕਿਸੇ ਮੁਸ਼ਕਲ ਅੱਗੇ, ਕਰਦਾ ਰਹਾਂ ਮੈਂ ਕੁਸ਼ਤੀ ਦਾਤਾ। ਲਿਖ ਰਚਨਾਵਾਂ, ਲਿਖ ਰਚਨਾਵਾਂ ਰੱਖਾਂ ਇੱਕ ਪਾਸੇ, ਫਿਰ ਕਰਦਾ ਰਹਾਂ ਦਰੁਸਤੀ ਦਾਤਾ।